ਇਹ ਦੁਪੱਟਾ ਸੂਟ ਰਹੇਗਾ ਜੀ, ਸਿਲਕ ਬੇਸ ਰਹੇਗਾ, ਸ਼ਰਟ ਡਿਜੀਟਲ ਪ੍ਰਿੰਟ ਤੇ ਬਾਟਮ ਸ਼ਿਮਰ ਸਿਲਕ ਦੀ ਰਹੇਗੀ। ਮੈਚਿੰਗ ਸੂਟ ਨੇ ਵਿਦ ਦੁਪੱਟਾ। ਦੁਪੱਟਾ ਇਸ ਤਰ੍ਹਾਂ ਸੌਫਟ ਸ਼ਿਮਰ ਦਾ ਰਹੇਗਾ। ਟਾਈ ਡਾਈ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ ਤੇ ਤੁਸੀਂ ਬਸ ਸਟਿਚ ਕਰਕੇ ਵੀਅਰ ਕਰਨਾ। ਇਹ ਸੂਟ ਓਨਲੀ 750 ਦੇ ਵਿੱਚ ਹੈ, ਡਿਸਕਾਊਂਟ ਦੇ ਵਿੱਚ ਸੂਟ ਨੇ। ਸੋ ਜਲਦੀ ਇਹਨਾਂ ਨੂੰ ਤੁਸੀਂ ਆਰਡਰ ਕਰੋ ਤੇ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਬਹੁਤ ਸੋਹਣੇ ਰੰਗ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰੈਡੀ ਹੋਏ ਨੇ, ਵਿਦ ਦੁਪੱਟਾ ਸੂਟ ਨੇ ਤੇ ਆਪਣਾ ਬਹੁਤ ਘੱਟ ਪ੍ਰਾਈਸ ਹੁੰਦਾ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵਾਚ ਕਰਿਆ ਕਰੋ, ਵਾਚ ਕਰਦੇ ਵੀ ਹੋ, ਧੰਨਵਾਦ। ਹਾਂਜੀ, ਇਹ ਵਾਲਾ ਪਿਓਰ ਖਾਦੀ ਮੈਚਿੰਗ ਸੂਟ ਰਹਿਣਗੇ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਨਾਲ ਤੁਸੀਂ ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਟਾਈ ਡਾਈ ਮਸਲੀਨ ਦਾ ਦੁਪੱਟਾ ਰੈਡੀ ਹੋਇਆ ਤੇ ਪਲੇਨ ਬਾਟਮ ਮਿਲੇਗੀ ਇਸ ਦੇ ਨਾਲ ਤੁਹਾਨੂੰ ਤੇ ਇਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। 175 ਵੱਡੇ ਪਨੇ 'ਚ ਸ਼ਰਟ ਆ, 2.5 ਮੀਟਰ ਬਾਟਮ ਆ ਤੇ ਨਾਲ ਦੁਪੱਟਾ ਮਿਲੇਗਾ। ਬਹੁਤ ਸੋਹਣੇ ਰੰਗ ਨੇ ਤੇ ਜਲਦੀ ਇਹਨਾਂ ਨੂੰ ਤੁਸੀਂ ਆਰਡਰ ਕਰੋ ਕਿਉਂਕਿ ਲਿਮਟਿਡ ਸਟਾਕ ਦੇ ਵਿੱਚ ਆ, ਬਹੁਤ ਛੇਤੀ ਇਹ ਸੋਲਡ ਆਊਟ ਹੋ ਜਾਂਦੇ ਨੇ। ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਸਾਰੀਆਂ ਭੈਣਾਂ ਨੂੰ। ਓਨਲੀ ਤੁਸੀਂ ਇਹ 850 ਵਿੱਚ ਬਾਈ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਤੇ ਆ, ਸੋ ਜਲਦੀ ਆਰਡਰ ਕਰੋ ਤੇ ਇਹਨਾਂ ਨੂੰ ਬਾਈ ਕਰਨ ਲਈ ਵੀ ਸਕਰੀਨਸ਼ਾਟ ਸੈਂਡ। ਲਓ ਜੀ, ਪਸ਼ਮੀਨਾ ਦੇ ਵਿੱਚ ਵਰਕ ਵਾਲੇ ਸੂਟ ਆ ਗਏ ਨੇ। ਨੈਕ ਤੇ, ਬਾਜ਼ੂ ਤੇ, ਘੇਰੇ ਤੇ ਆਪਾਂ ਵਿੱਚ ਪਿਕ ਵੀ ਐਡ ਕੀਤੀ, ਕਿਸ ਤਰ੍ਹਾਂ ਦਾ ਸਟਿਚਿੰਗ ਤੋਂ ਬਾਅਦ ਤੁਹਾਡਾ ਸੂਟ ਰੈਡੀ ਹੋਏਗਾ। ਪਸ਼ਮੀਨੇ ਦਾ ਸਟੱਫ ਰਹੇਗਾ। ਓਨਲੀ 900 ਚ ਬਾਈ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡਾ ਸੂਟ ਤੁਸੀਂ ਸਟਿਚ ਕਰ ਸਕਦੇ ਹੋ। ਨੈਕ, ਘੇਰਾ, ਬਾਜ਼ੂ, ਵਿਦਆਊਟ ਦੁਪੱਟਾ ਓਨਲੀ 900 ਦੇ ਵਿੱਚ ਪਸ਼ਮੀਨਾ ਸੂਟ ਤੁਸੀਂ ਬਾਈ ਕਰ ਸਕਦੇ ਹੋ ਤੇ ਗਰਲਿਸ਼ ਲੁੱਕ ਵਾਲਾ ਇਹ ਸੂਟ ਰਹੇਗਾ ਤੇ ਇਹਨੂੰ ਬਾਈ ਕਰਨ ਲਈ ਵੀ ਸਕਰੀਨਸ਼ਾਟ ਸੈਂਡ ਕਰੋ। ਵਿਦਆਊਟ ਦੁਪੱਟਾ ਬਹੁਤ ਸੋਹਣਾ ਵਰਕ ਆ, neat and clean party wear suit ਰਹੇਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਵਰਕ ਫਰੰਟ ਤੇ ਬਹੁਤ ਸੋਹਣਾ, ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵਰਕ ਔਰਗੈਂਜ਼ਾ ਦਾ, ਇਸ ਦੇ ਨਾਲ ਦੁਪੱਟਾ ਰਹੇਗਾ ਟਾਈ ਡਾਈ ਦੇ ਵਿੱਚ। ਓਨਲੀ ਤੁਸੀਂ 1850 ਦੇ ਵਿੱਚ ਇਹ ਘਰ ਬੈਠੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਤੇ ਹਾਂਜੀ, ਇਹ ਆ ਗਏ ਜੀ ਆਪਣੇ ਕੋਲ ਸ਼ਾਵਲ ਸੂਟ। ਨਵੇਂ ਕਲਰ ਇਹਨਾਂ ਦੇ ਵਿੱਚ ਆਪਾਂ ਐਡ ਕੀਤੇ ਨੇ। ਸ਼ਰਟ ਤੇ ਇਹ ਬੇਸ ਰਹੇਗਾ ਪਸ਼ਮੀਨੇ ਦਾ ਤੇ ਨਾਲ ਬਾਟਮ ਪਲੇਨ ਰਹੇਗੀ ਪਸ਼ਮੀਨੇ ਦੀ। ਸ਼ਾਵਲ ਮਿਲੇਗਾ ਤੁਹਾਨੂੰ ਪਸ਼ਮੀਨੇ ਦਾ। ਬਹੁਤ ਸੋਹਣੇ ਸੂਟ ਨੇ, ਓਨਲੀ 1250 ਵਿੱਚ ਤੁਸੀਂ ਬਾਈ ਕਰ ਸਕਦੇ ਹੋ।
ਹਾਂਜੀ, ਲਾਸਟ ਈਅਰ ਵੀ ਆਪਣੇ ਕੋਲੇ ਫੈਬਰਿਕ ਆਇਆ ਸੀ। ਤੁਸੀਂ ਕੋਟ ਸੈੱਟ ਰੈਡੀ ਕਰਵਾ ਸਕਦੇ ਹੋ, ਨਾਈਟ ਸੂਟ ਬਣਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ। 3.5 ਮੀਟਰ ਵੱਡੇ ਪਣੇ ਦੇ ਵਿੱਚ ਤੁਹਾਨੂੰ ਫੈਬਰਿਕ ਮਿਲੇਗਾ। ਗਰਮ ਇਹ ਵਾਲਾ ਸਟੱਫ ਰਹੇਗਾ ਵੂਲ ਦੇ ਵਿੱਚ ਤੇ 450 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ।
ਪਸ਼ਮੀਨੇ ਦੇ ਸੂਟ ਰਹਿਣਗੇ ਤੇ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ, ਨਾਲ ਤੁਹਾਨੂੰ ਸਟਾਲ ਮਿਲੇਗਾ। 899 'ਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਦੇ ਘੇਰੇ ਤੇ ਵਰਕ ਆ ਤੇ ਇਹ ਵਿਸਕੋਸ ਸ਼ਿਮਰ ਸ਼ਰਟ ਰਹੇਗੀ, ਘੇਰੇ ਤੇ ਵਰਕ ਤੇ ਨਾਲ ਸਿਲਕ ਟਸਰ ਸਿਲਕ ਦੀ ਬਾਟਮ, ਬਾਟਮ ਦੇ ਵਰਕ, ਸ਼ਿਮਰ ਸੈਲਫ ਔਰਗੈਂਜ਼ਾ ਦੁਪੱਟਾ, 750 ਪ੍ਰਾਈਸ। ਇਹ ਵਾਲੇ ਜੋ ਆਪਾਂ ਐਡ ਕੀਤੇ ਨੇ ਜੀ, ਇਹ ਆਪਾਂ ਪਲੇਨ ਫੈਬਰਿਕ ਰਹੇਗਾ, ਸੁਪਰ ਫਾਈਨ ਬ੍ਰਾਂਡਡ ਫੈਬਰਿਕ ਆ ਕੋਟਰਾਈਜ਼ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ 15 ਕਲਰ ਤੁਹਾਨੂੰ ਮਿਲ ਜਾਣਗੇ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਪੇਂਟ ਕਰਵਾ ਸਕਦੇ ਹੋ, ਨੀਡਲ ਵਰਕ ਕਰਵਾ ਸਕਦੇ ਹੋ। ਇਸ ਸਟੱਫ ਦੇ ਉੱਪਰ ਤੁਸੀਂ ਪਲੇਨ ਵੀ ਬਾਈ ਕਰ ਸਕਦੇ ਹੋ, ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ ਤੇ ਬਹੁਤ ਸੋਹਣਾ ਫੈਬਰਿਕ ਆ, ਬਹੁਤ ਅੱਛਾ ਫੈਬਰਿਕ ਆ। ਤੇ ਤੁਸੀਂ ਇਹਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ ਤੇ ਤੁਸੀਂ ਆਰਡਰ ਜੇ ਆਪਣਾ ਆਰਡਰ ਤੇ ਸੂਟ ਰੈਡੀ ਕਰਵਾਉਣਾ, ਆਪਾਂ ਮਸ਼ੀਨ ਵਰਕ ਕਰਦੇ ਹਾਂ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਪਲੇਨ ਫੈਬਰਿਕ ਦੇ ਲਈ ਤੁਸੀਂ ਵੀ ਆਰਡਰ ਵੀ ਕਰ ਸਕਦੇ ਹੋ, ਬਲਕ ਦੇ ਵਿੱਚ ਵੀ ਬਾਈ ਕਰ ਸਕਦੇ ਹੋ ਤੇ ਇੱਕ ਵੀ ਬਾਈ ਕਰ ਸਕਦੇ ਹੋ। Thank.